ਫਿਲੌਰ ਵਿਖੇ ਲਖੀਮਪੁਰ ਖੀਰੀ ਮਸਲੇ ਨੂੰ ਲੈ ਕੇ ਸੰਯੂਕਤ ਕਿਸਾਨ ਮੋਰਚੇ ਵੱਲੋਂ ਰੇਲਵੇ ਸਟੇਸ਼ਨ ਫਿਲੌਰ ਵਿਖੇ ਲਗਾਇਆ ਧਰਨਾ ਅਤੇ ਰੋਕੀਆਂ ਰੇਲਾਂ। ਇਸ ਮੌਕੇ ਕਿਸਾਨਾਂ ਦੇ ਵੱਡੇ ਇਕੱਠ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਦੁਆਬਾ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਮਨਜੀਤ ਰਾਏ ਨੇ ਬੋਲਦਿਆਂ ਕਿਹਾ ਕਿ ਲਖੀਮਪੁਰ ਖੀਰੀ ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਉੱਪਰ ਆਸ਼ੀਸ਼ ਮਿਸ਼ਰਾ ਟੈਨੀ ਪੁੱਤਰ ਅਜੇ ਮਿਸ਼ਰਾ ਟੈਨੀ ਬੀਜੇਪੀ ਸਰਕਾਰ ਦੇ ਮੰਤਰੀ ਨੇ ਸੋਚੀ ਸਮਝੀ ਸਾਜ਼ਿਸ਼ ਨਾਲ 2 ਦਿਨ ਪਹਿਲਾਂ ਧਮਕੀ ਦੇ ਕੇ ਕਿਸਾਨਾਂ ਉੱਪਰ ਜੀਪ ਚੜ੍ਹਾ ਦਿੱਤੀ ਸੀ ਅਤੇ ਉਹਨਾਂ ਕਿਸਾਨਾਂ ਦੀ ਮੌਤ ਹੋ ਗਈ ਸੀ। ਤੱਕ ਉਹਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਦੇਸ਼ ਭਰ 'ਚ ਸੰਯੂਕਤ ਕਿਸਾਨ ਮੋਰਚੇ ਦੇ ਸੱਦੇ 2 ਘੰਟੇ ਦਾ ਰੇਲ ਰੋਕੋ ਅੰਦੋਲਨ ਸ਼ਾਂਤਮਈ ਢੰਗ ਨਾਲ ਨੇਪਰੇ ਚੜ੍ਹਿਆ। ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨਾਂ ਦੀ ਸੋਚੀ ਸਮਝੀ ਸਾਜ਼ਿਸ਼ ਨਾਲ ਹੱਤਿਆ ਕੀਤੀ ਗਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਕਾਬੂ ਕਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਜੋ ਸੰਯੂਕਤ ਕਿਸਾਨ ਮੋਰਚੇ ਦੀਆਂ 12 ਮੰਗਾਂ ਹਨ, ਉਹ ਵੀ ਜਲਦੀ ਪੂਰੀਆਂ ਕੀਤੀਆਂ ਜਾਣ। ਜੇਕਰ ਇਹ ਹੱਲ ਨਾ ਕੀਤੀਆਂ ਤਾਂ ਸੰਯੂਕਤ ਕਿਸਾਨ ਮੋਰਚਾ ਇੱਕ ਵੱਡਾ ਕਿਸਾਨ ਅੰਦੋਲਨ ਮੁੜ ਸ਼ੁਰੂ ਕਰਨ ਲਈ ਮਜਬੂਰ ਹੋਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਵਰਕਰ ਮੌਜੂਦ ਸਨ।
ਸਰਕਾਰ ਮੁਰਦਾਬਾਦ! ਬਹੁਤ ਬਹੁਤ ਧੰਨਵਾਦ। ਮੈਂ ਕਿਸਾਨ ਵੀਰਾਂ ਦੇ ਕੰਮ ਕਰਦਾ ਹਾਂ, ਸਭ ਤੋਂ ਪਹਿਲਾਂ ਮੈਨੂੰ ਪੈਸੇ ਦਿੰਦੇ ਆ। ਤੂੰ ਬੀਜੇਪੀ ਦਾ ਪ੍ਰਧਾਨ ਬਣਿਆ ਫਿਰਦਾ ਆ ਤੇ ਹੁਣ ਮੈਨੂੰ ਕਹਿੰਦੇ।
ਸੋ ਅਸੀਂ ਇਹ ਸਮਝਿਆ ਕਿ ਵੀ ਇਹਦੇ ਨਾਲ ਮਠਿਆਈ ਜ਼ਰੂਰ ਹੁੰਦੀ ਆ ਆਮ ਲੋਕਾਂ ਨੂੰ।
ਹਾਂਜੀ ਸਰ, ਅੱਜ ਤੁਸੀਂ ਰੇਲਾਂ ਰੋਕੀਆਂ, ਕੀ ਕਾਰਨ ਹੈ ਸਰ?
ਦੇਖੋ, ਅੱਜ ਦੀ ਇਹ ਜਿਹੜੀ ਕਾਲ ਹੈ, ਇਹ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਿਹੜੇ ਲਖੀਮਪੁਰ ਖੀਰੀ ਸਾਡੇ ਗੱਡੀਆਂ ਚੜ੍ਹਾ ਕੇ ਦਰੜ ਦਿੱਤੇ ਗਏ ਸੀ ਆਸ਼ੀਸ਼ ਮਿਸ਼ਰਾ ਟਹਿਣੀ ਵੱਲੋਂ, ਕਿਉਂਕਿ ਜਿਹੜਾ ਉਹਦੇ ਫਾਦਰ, ਉਹਦੇ ਪਿਤਾ ਜਿਹੜੇ ਆ, ਉਹ ਅਜੇ ਮਿਸ਼ਰਾ ਟਹਿਣੀ ਕੇਂਦਰ ਦੀ ਸਰਕਾਰ ਵਿੱਚ ਗ੍ਰਹਿ ਰਾਜ ਮੰਤਰੀ ਸੀਗੇ ਔਰ ਉਹਨਾਂ ਨੇ 2 ਦਿਨ ਪਹਿਲਾਂ ਚੈਲੰਜ ਕੀਤਾ ਔਰ ਉਸ ਚੈਲੰਜ ਨੂੰ ਬਿਲਕੁਲ ਜਿਹੜਾ ਇਨ ਬਿਨ ਲਾਗੂ ਕੀਤਾ ਉਹਦੇ ਬੇਟੇ ਨੇ, ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗੱਡੀਆਂ ਥੱਲੇ ਦੇ ਕੇ। ਔਰ ਅਸੀਂ ਬਾਰ-ਬਾਰ ਮੰਗ ਕਰਦੇ ਰਹੇ ਇਨਸਾਫ ਦੀ, ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਲਟਾ ਸਰਕਾਰ ਜਿਹੜੀ ਉੱਥੇ ਦੀ ਲੋਕਲ ਗਵਰਨਮੈਂਟ ਹੈ ਯੂਪੀ ਦੀ, ਉਹਨਾਂ ਨੇ ਵੀ ਔਰ ਜਿਹੜੀ ਭਾਰਤ ਸਰਕਾਰ ਨੇ ਰਲ ਕੇ ਇਹ ਕਹਿ ਸਕਦੇ ਹਾਂ ਵੀ ਉਹਦੀ ਜ਼ਮਾਨਤ ਜਿਹੜੀ ਹੈ ਕਰਵਾ ਦਿੱਤੀ ਔਰ ਅਜੇ ਮਿਸ਼ਰਾ ਟਹਿਣੀ ਨੂੰ ਅੰਦਰ ਨਹੀਂ ਡੱਕਿਆ। ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਵੇ ਔਰ ਉਹਦੇ ਰੋਸ ਦੇ ਵਜੋਂ ਅੱਜ ਦਾ ਇਹ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈਗਾ ਔਰ ਜਿਹੜਾ ਮੋਰਚਾ ਚੱਲ ਰਿਹਾ ਹੈ, ਉਹਦੀਆਂ ਸਾਡੀਆਂ 12 ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਵੀ ਔਰ ਇਸ ਰੋਸ ਵਜੋਂ ਵੀ ਅੱਜ ਦਾ ਇਹ 2 ਘੰਟੇ ਦਾ ਬੰਦ ਹੈ, 12:30 ਤੋਂ 2:30 ਵਜੇ ਤੱਕ ਦਾ। ਇਹ ਲਗਭਗ ਸਾਰੀਆਂ ਸਟੇਟਾਂ 'ਚ ਹੈ ਪੂਰੇ ਭਾਰਤ ਦੇ ਵਿੱਚ ਔਰ ਇਹ ਸਫਲਤਾਪੂਰਵਕ ਪੂਰੇ ਪੰਜਾਬ ਦੇ ਵਿੱਚ ਸਫਲਤਾਪੂਰਵਕ ਨਿਭਾ ਰਹੇ ਸਾਰੇ ਸਾਥੀ। ਸੋ ਇਹ ਅੱਜ ਦਾ ਰੋਸ ਪ੍ਰਦਰਸ਼ਨ ਹੈ।
ਕਿਹੋ ਜਿਹਾ ਸਮਰਥਨ ਮਿਲਦਾ ਪਿਆ?
ਦੇਖੋ, ਬਹੁਤ ਜਿਹੜੇ ਲੋਕ ਨਿਕਲ ਕੇ ਆਏ ਨੇ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਟ੍ਰੇਨ ਹੈ ਉਹ 2 ਘੰਟੇ ਲਈ ਬੰਦ ਹੈ। ਕੋਈ ਵੀ ਜ਼ਿਲ੍ਹਾ ਜਿਹੜਾ ਪੰਜਾਬ ਦਾ ਤਾਂ ਖਾਸ ਕਰ ਕੋਈ ਜ਼ਿਲ੍ਹਾ ਨਹੀਂ ਚੱਲ ਰਿਹਾ। ਔਰ ਜੋ ਖਬਰਾਂ ਮਿਲ ਰਹੀਆਂ ਨੇ ਉਹ ਯੂਪੀ, ਰਾਜਸਥਾਨ, ਹਰਿਆਣਾ, ਈਵਨ ਜਿਹੜੀਆਂ ਦੂਸਰੀਆਂ ਸਟੇਟਾਂ ਨੇ ਜਿਹਦੇ ਵਿੱਚ ਕਰਨਾਟਕ, ਉੜੀਸਾ, ਮੱਧ ਪ੍ਰਦੇਸ਼, ਉਧਰੋਂ ਵੀ ਖਬਰਾਂ ਆ ਰਹੀਆਂ ਨੇ ਕਿ ਉਹ ਵੀ ਸਫਲਤਾਪੂਰਵਕ ਨਿਭਾ ਰਹੇ ਨੇ।
ਸਰ, ਅਗਲੀ ਰਣਨੀਤੀ?
ਅਗਲੀ ਰਣਨੀਤੀ ਜਿਹੜੀ ਹੈ ਉਹ ਹੁਣ ਅਸੀਂ ਬੈਠਾਂਗੇ, ਬੈਠ ਕੇ ਮੀਟਿੰਗ ਕਰਾਂਗੇ। ਸਾਡੀ ਸ਼ੰਭੂ ਬਾਰਡਰ ਤੇ ਰੋਜ਼ ਮੀਟਿੰਗ ਹੁੰਦੀ ਹੈ, ਪਰ ਦੋਨਾਂ ਜਿਹੜੀਆਂ ਸਾਡੇ ਮੋਰਚੇ ਹੈਗੇ ਆ, ਜਿਹਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ, ਸਾਂਝੀ ਮੀਟਿੰਗ ਕਰਕੇ ਅਗਲੀ ਜਿਹੜੀ ਰਣਨੀਤੀ ਆ ਉਹ ਤੈਅ ਕਰਕੇ ਫਿਰ ਅਨਾਉਂਸ ਕਰਾਂਗੇ।